ਸੋ punjab ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਪ੍ਰਸ਼ਾਸਨ ਔਰ ਕਿਸਾਨ, ਇੱਥੋਂ ਤੱਕ ਕਿ ਲੋਕ ਕਿੰਨੇ ਕੁ ਸੰਜੀਦਾ ਨੇ, ਇਸ ਬਾਰੇ ਮਿਸਲ ਸਤਲੁਜ ਨੇ ਇੱਕ ਇਨੀਸ਼ੀਏਟਿਵ ਲਿਆ ਔਰ ਤਿੰਨ ਮਹੀਨਿਆਂ ਦਾ ਟਾਈਮ ਜਿਹੜਾ ਹੈਗਾ ਉਹ ਪ੍ਰਸ਼ਾਸਨ ਨੂੰ ਦਿੱਤਾ। ਜੇਕਰ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਦਿੱਤੀਆਂ ਹੋਈਆਂ ਮੰਗਾਂ ਨੇ ਉਹ ਨਹੀਂ ਮੰਨੀਆਂ ਜਾਂਦੀਆਂ ਤਾਂ ਇੱਕ ਅੰਦੋਲਨ ਸਿਰਜਿਆ ਜਾਵੇਗਾ। ਸੋ ਸਾਡੇ ਨਾਲ ਮੂਨਸਟਾਰ ਕੌਰ ਨੇ, ਨੇਚਰ ਐਜੂਕੇਟਰ ਨੇ, ਗੱਲਬਾਤ ਕਰਦੇ। ਮੈਮ, ਕੀ ਸ਼ੁਰੂਆਤੀ ਸਮੇਂ ਦੇ ਵਿੱਚ ਕਿਵੇਂ ਤੁਸੀਂ ਲੋਕਾਂ ਨੂੰ ਅਵੇਅਰ ਕਰੋਗੇ ਨੇਚਰ ਪ੍ਰਤੀ, ਕਿਉਂਕਿ ਪਾਣੀ ਗੰਦਲਾ ਹੋ ਚੁੱਕਾ ਹੈ, ਇੱਕ ਪਾਸੇ ਲੈਵਲ ਡਾਊਨ ਹੋ ਚੁੱਕਾ ਹੈ, ਸੋ ਕਿਵੇਂ ਲੋਕਾਂ ਨੂੰ ਅਵੇਅਰ ਕਰੋਗੇ ਇਸ 'ਚ?
ਅਮ, ਮੇਰਾ ਮੰਨਣਾ ਹੈਗਾ ਕਿ ਜਿਸ ਚੀਜ਼ ਨਾਲ ਤੁਸੀਂ ਜੁੜੇ ਨਹੀਂ ਹੋਏ, ਉਸ ਚੀਜ਼ ਨੂੰ ਤੁਸੀਂ ਬਚਾ ਨਹੀਂ ਸਕਦੇ, ਉਸ ਚੀਜ਼ ਨੂੰ ਤੁਸੀਂ ਉੱਠੋਗੇ ਨਹੀਂ ਕੁਛ ਕਰਨ ਵਾਸਤੇ ਜੇ ਕੱਲ੍ਹ ਮਸਲਾ ਆਉਂਦਾ ਹੈ। ਸੋ ਮੈਨੂੰ ਲੱਗਦਾ ਹੈ ਕਿ ਬੱਚਿਆਂ ਨੂੰ art camps, nature walks, river journeys, ਹੈ ਨਾ, ਜ਼ਿਆਦਾ ਤੋਂ ਜ਼ਿਆਦਾ ਆਪਣੀ ਇੱਕ ਟਾਈਮ ਮਿਲੇ ਉਹਨਾਂ ਨੂੰ, ਇੱਕ ਸਮਾਂ ਮਿਲੇ ਜਿਹਦੇ 'ਚ ਉਹ ਜਾ ਕੇ ਬਸ ਜਿਵੇਂ ਪੇੜਾਂ 'ਤੇ ਚੜ੍ਹਨਾ, ਜਿਹੜੀਆਂ ਚੀਜ਼ਾਂ ਪਿੰਡਾਂ ਦੇ ਬੱਚਿਆਂ ਨੂੰ ਆਰਾਮ ਨਾਲ ਉਹ ਕਰ ਪਾਉਂਦੇ ਸੀਗੇ, ਹੁਣ ਉਹਨੂੰ ਹੀ ਪੇਂਡੂ ਕਹਿ ਕੇ ਨਕਾਰ ਦਿੱਤਾ ਜਾਂਦਾ। ਪਰ ਉਹੀ ਸਾਨੂੰ ਕੁਦਰਤ ਦੇ ਨਾਲ ਜੋੜਦੀ ਸੀ। ਸਟੱਡੀ ਆਈ ਹੈ ਵੀ ਜਿੰਨਾ ਚਿੜੀਆਂ ਦੀ ਚਹਿਚਹਾਟ ਆਵਾਜ਼ ਸਾਨੂੰ ਰਿਲੈਕਸ ਕਰ ਸਕਦੀ ਹੈ, ਉਨਾ ਜਿਵੇਂ ਦੋ ਘੰਟੇ ਦੀ ਮੈਡੀਟੇਸ਼ਨ ਅਤੇ ਦੋ ਤਿੰਨ ਮਿੰਟ ਦੀ ਚਿੜੀਆਂ ਦੀ ਆਵਾਜ਼। ਇਹ ਜਦੋਂ ਤੀਕਰ ਸਾਇੰਸ ਸਾਨੂੰ ਦੱਸਦੀ ਨਹੀਂ ਆ ਕੇ, ਅਸੀਂ ਉਹਨੂੰ ਮੰਨਦੇ ਨਹੀਂ। ਹੈ ਤਾਂ ਸਾਡੇ ਵਿੱਚ ਉਹ ਸਾਰਾ ਕੁਛ, ਜੋ ਇਹ ਚੀਜ਼ਾਂ ਹੈਗੀਆਂ, ਸਾਡੇ ਅੰਦਰ ਹੀ ਸਾਰਾ ਗਿਆਨ ਹੈਗਾ, ਜਿਹੜਾ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਸੋ ਉਹ ਬਸ ਇੱਕ ਸ਼ਹਿਰੀਪਨਾ ਦੇ ਨਾਲ ਉਹ ਇੱਕ ਰਾਬਤਾ ਜਿਹੜਾ ਸਾਡਾ ਟੁੱਟ ਗਿਆ, ਉਹੀ ਅਸੀਂ ਜੋੜਨ ਦੀ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਡਲਟਸ ਦੇ ਨਾਲ, ਬੱਚਿਆਂ ਦੇ ਨਾਲ ਐਜੂਕੇਸ਼ਨ ਦੇ ਰਾਹੀਂ। ਪੀ ਏ ਸੀ ਮੱਤੇਵਾੜਾ ਦੇ ਵਿੱਚ ਅਸੀਂ ਸੋਚ ਰਹੇ ਹਾਂ ਕਿ ਮੀਟਿੰਗਸ ਰੱਖੀਏ ਜਿਹਦੇ ਵਿੱਚ ਅਲੱਗ-ਅਲੱਗ ਵੱਖ-ਵੱਖ ਥੀਮ ਬੇਸਡ ਟੋਪਿਕਸ ਹੋਣ, ਨੈਚੁਰਲਿਸਟ ਨੂੰ ਬੁਲਾਈਏ, ਐਕਟਿਵਿਸਟ ਨੂੰ ਬੁਲਾਈਏ, ਜੋ ਸਾਨੂੰ ਇੱਕ ਜਿਵੇਂ ਇੱਕ ਰਹੱਸਮਈ ਦੁਨੀਆ ਹੈ ਕੁਦਰਤ, ਕਿੰਨਾ ਉਹਦੇ ਵਿੱਚ ਕਹਾਣੀਆਂ ਦਾ ਭੰਡਾਰ ਹੈ, ਹੈ ਨਾ, ਜਿਹੜੇ ਜਾ ਕੇ ਆਏ ਆ, ਜਿਵੇਂ ਮਾਊਂਟ ਐਵਰੈਸਟ ਬੇਸ ਕੈਂਪ, ਕੀ ਕੀ ਮਤਲਬ ਕੁਛ ਜਿਹੜੀਆਂ ਚੀਜ਼ਾਂ ਸਾਨੂੰ ਉਤਸ਼ਾਹ ਕਰਦੀਆਂ ਸੀ ਪਹਿਲਾਂ, ਜਿਹਨੂੰ ਸੁਰਜੀਤ ਪਾਤਰ ਸਾਹਿਬ ਕਹਿੰਦੇ ਹੁੰਦੇ ਸੀ ਬਾਤਾਂ, ਅਤੇ ਉਹ ਜਿਹੜੀਆਂ ਆਪਾਂ ਜਦੋਂ ਲਾਈਟ ਜਾਂਦੀ ਸੀ ਆਪਾਂ ਬਾਤਾਂ ਸੁਣਾਉਂਦੇ ਸੀ, ਗੱਲਾਂ ਕਰਦੇ ਸੀ, ਉਹ ਹੁਣ ਯੂਟਿਊਬ ਅਤੇ ਇੰਸਟਾ ਨੇ ਸਾਡੇ ਤੋਂ ਖੋਹ ਲਿਆ। ਅਤੇ ਉਹ ਜਿਹੜੀ ਚੀਜ਼ ਨੇੜਤਾ ਖੋ ਖੋਹ ਲਈ ਸਾਡੀ ਇੱਕ ਪਰਿਵਾਰਿਕ ਤੇ ਇੱਕ ਸਮ ਸਮਾਹਿਕ, ਸਮਾਜਿਕ, ਕੀ ਕਵਾਂਗੇ ਉਹਨੂੰ, ਸਮਾਜਿਕ ਤੇ ਇੱਕ ਸਮੂਹਿਕ, ਉਹ ਜਿਹੜੀ ਜਾਂਦੀ ਰਹੀ, ਸਾਨੂੰ ਤੋੜਦੀ ਰਹੀ, ਆਪਸ ਦੇ ਨਾਲ ਵੀ ਅਸੀਂ ਦੂਰ ਦੂਰ ਹੋ ਗਏ, ਫੋਨ 'ਤੇ ਬੈਠੇ ਰਹਿੰਦੇ ਹਾਂ। ਉਹ ਅਤੇ ਉਹੀ ਸੇਮ ਜਿਹੜੀ ਕੈਪੀਟਲਿਜ਼ਮ ਹੈ, ਜਿਹੜੀ ਮੋਡਰਨਿਟੀ ਹੈ, ਉਹਨੇ ਸਾਨੂੰ ਕੁਦਰਤ ਤੋਂ ਵੀ ਤੋੜ ਲਿਆ। ਅਤੇ ਜਦੋਂ ਅਸੀਂ ਕਨੈਕਟਡ ਨਹੀਂ ਹੈ ਤਾਂ ਅਸੀਂ ਉਹਨੂੰ ਕਿਉਂ ਬਚਾਵਾਂਗੇ? ਅਸੀਂ ਕਹਿੰਦੇ ਹਾਂ ਪਲੀਤ ਕਰ ਦਿਉ, ਕੋਈ ਗੱਲ ਨਹੀਂ, ਮੇਰਾ ਤਾਂ ਇਹਦੇ ਨਾਲ ਲੈਣ ਦੇਣ ਹੀ ਨਹੀਂ ਹੈਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿਵੇਂ ਐਜੂਕੇਸ਼ਨ ਦੇ ਰਾਹੀਂ, ਨੇਚਰ ਵਾਕਸ ਦੇ ਰਾਹੀਂ, ਕੋਈ ਨਾ ਕੋਈ, ਜਿਵੇਂ ਅਜੇਪਾਲ ਬਰਾੜ ਜੀ ਨੇ ਕਿਹਾ ਵੀ ਅਸੀਂ ਕੋਈ ਨਾ ਕੋਈ ਇਨੀਸ਼ੀਏਟਿਵਸ ਲਵਾਂਗੇ ਜਿਹਦੇ ਨਾਲ ਅਸੀਂ ਐਜੀਟੇਸ਼ਨ ਕਰਾਂਗੇ, ਬਟ ਐਜੀਟੇਸ਼ਨ ਦੇ ਨਾਲ ਨਾਲ ਐਜੂਕੇਸ਼ਨ ਵੀ ਕਰਾਂਗੇ, ਅਵੇਅਰਨੈਸ।
ਦੱਸੀ ਵੀ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਇਹ ਚੀਜ਼ਾਂ ਕਾਫੀ ਨੇ, ਕਿਉਂਕਿ ਲੋਕ ਪਿੰਡਾਂ ਦੇ ਨਾਲ ਜੁੜੇ ਹੋਣ ਕਰਕੇ ਇਹਨਾਂ ਚੀਜ਼ਾਂ ਨੂੰ ਸਾਂਭਦੇ ਸੀ, ਲੇਕਿਨ ਕਿਤੇ ਨਾ ਕਿਤੇ ਜਿਵੇਂ ਤੁਸੀਂ ਦੱਸਿਆ ਮਾਡਰਨਾਈਜੇਸ਼ਨ ਨੇ ਸਾਰਾ ਕੁਝ ਸੰਭਾਲ ਖਤਮ ਕਰ ਦਿੱਤੀ। ਸੋ ਕਿਤੇ ਨਾ ਕਿਤੇ ਜਿਹੜਾ ਅਰਬਨਾਈਜੇਸ਼ਨ ਨੂੰ ਇਸ ਦਾ ਕਾਰਨ ਮੰਨੋਗੇ ਤੁਸੀਂ?
ਮੈਨੂੰ ਕੱਚੇ ਤੇ ਪੱਕੇ ਦੀ ਸਾਰੀ ਖੇਡ ਲੱਗਦੀ ਹੈ। ਜਿਹੜਾ ਕੱਚਾ ਸੀ ਉਹਨੂੰ ਪੱਕਾ ਕਰਤਾ, ਕੱਚੇ ਮਕਾਨ ਪੱਕੇ ਕਰਤੇ, ਕੱਚੀ ਸੜਕਾਂ ਪੱਕੀਆਂ ਕਰਤੀਆਂ ਸਾਰੇ। ਹੁਣ ਕੱਚੇ ਤੇ ਪੱਕੇ ਕਨਾਲ ਦੀ ਵੀ ਗੱਲ ਹੋ ਰਹੀ ਹੈ। ਤੁਸੀਂ ਕਨਾਲ ਨੂੰ ਥੱਲੋਂ ਪੱਕਾ ਕਰੋਗੇ, ਉਹਦੀ ਜਿਹੜੀ ਪਾਣੀ ਦੀ ਰੀਚਾਰਜ ਹੈਗਾ, ਉਹ ਜਦੋਂ ਹਰ ਜਗ੍ਹਾ ਥਾਂ ਜਿਹੜੀ ਪੱਕੀ ਹੋਈ ਜਾ ਰਹੀ ਹੈ, ਉਹਦੇ ਨਾਲ ਗਰਮੀ ਵੀ ਵੱਧ ਰਹੀ ਹੈ, ਜਿਹੜੀ ਰੇਡੀਐਂਟ ਹੀਟ ਹੈ ਉਹ ਵੱਧ ਰਹੀ ਹੈ। ਸ਼ੀਸ਼ੇ ਲਗਾਏ ਜਾ ਰਹੇ ਹੈ, ਸੀਮੈਂਟ ਦੇ ਘਰ, ਸੀਮੈਂਟ ਦੀਆਂ ਟਾਈਲਾਂ ਦੇ ਨਾਲ ਪੇਵਮੈਂਟਸ ਕੀਤੇ ਜਾ ਰਹੇ ਆ, ਤਾਂ ਉਹ ਰੇਡੀਏਟ ਹੀਟ ਜ਼ਿਆਦੀਆਂ ਕਰਦੀਆਂ। ਜਿਹੜੀ ਜਿਹੜਾ ਮਿੱਟੀ ਹੈ ਉਹ ਅਬਜ਼ੋਰਬ ਕਰਦੀ ਹੈ, ਉਹ ਆਪਣੇ ਵਿੱਚ ਸਮਾ ਲੈਂਦੀ ਹੈ ਧੁੱਪ ਨੂੰ, ਹੈ ਨਾ, ਅਤੇ ਉਹਦੇ ਨਾਲ ਜਿਹੜਾ ਵਾਟਰ ਸਾਈਕਲ ਹੈ ਉਹ ਚੱਲਦਾ ਰਹਿੰਦਾ। ਸੋ ਜਦੋਂ ਤੀਕਰ ਆਪਾਂ ਕੱਚੇ ਨੂੰ ਅਹਿਮੀਅਤ ਨਹੀਂ ਦੇਣੀ ਸ਼ੁਰੂ ਕਰਾਂਗੇ, ਅਤੇ ਉਹ ਜਿਵੇਂ ਵਿਦੇਸ਼ਾਂ 'ਚ ਹੋਇਆ ਹੈ ਵੀਰ ਜੀ, ਉੱਥੇ ਸਾਰਾ ਕੁਝ ਗਵਾ ਕੇ ਸੌ ਸਾਲ ਬਾਅਦ ਉਹਨਾਂ ਨੇ ਵਾਪਿਸ, ਮਤਲਬ ਸਾਡੇ ਤੋਂ ਕਾਫੀ ਸਾਲ ਪਹਿਲਾਂ ਉਹਨਾਂ ਨੇ ਵਾਪਿਸ ਕਰ ਲਈ ਆਪਣੀ ਚਾਲ, ਤੇਜ਼ੀ ਨਾਲ, ਰਫਤਾਰੀ ਨਾਲ, ਜਿਹੜੀ ਤੇਜ਼ ਰਫਤਾਰੀ ਨਾਲ ਉਹ ਡਿਵੈਲਪਮੈਂਟ ਸੋ ਕਾਲਡ ਦੇ ਵੱਲ ਜਾ ਰਹੇ ਸੀ, ਜਿੱਥੇ ਸਾਰੀ ਚੀਜ਼ਾਂ ਪੱਕੀਆਂ ਕਰ ਰਹੇ ਸੀ ਅਤੇ ਸਾਰਾ ਸੀਵੇਜ ਆਪਣਾ ਉਹ ਪਾਣੀ ਦੇ ਵਿੱਚ ਹੀ ਮਿਲਾ ਰਹੇ ਸੀਗੇ। ਅਤੇ ਹੁਣ ਉਹ ਸਾਂਭ ਸੰਭਾਲ ਸਾਨੂੰ ਸ਼ਾਇਦ ਅਸੀਂ ਵੀ ਗਵਾ ਕੇ ਹੀ ਕਰ ਪਾਵਾਂਗੇ, ਪਰ ਅਸੀਂ ਕੋਸ਼ਿਸ਼ ਇਹੀ ਚਾਹੁੰਦੇ ਹਾਂ ਵੀ ਗਵਾਉਣ ਤੋਂ ਪਹਿਲਾਂ, ਹੈ ਨਾ, ਜੇ ਕੋਈ ਵੀ ਚੀਜ਼ ਬਦਲਾਵ। ਮੈਂ ਇੱਕ ਵਾਰੀ ਇਹ ਇਹ ਪੜ੍ਹਿਆ ਸੀਗਾ, ਮਾਰਗਰੇਟ ਮੀਡ ਹੈਗੇ ਆ ਇੱਕ ਰਾਈਟਰ, ਉਹਨਾਂ ਨੇ ਲਿਖਿਆ ਸੀ ਕਿ ਜੇ ਕੋਈ ਇਨਕਲਾਬ ਆਏ, ਉਹਨਾਂ ਨੇ ਲਿਖਿਆ ਸੀਗਾ ਵੀ ਕਦੇ ਵੀ ਸ਼ੱਕ ਨਾ ਕਰਨਾ ਕਿ ਕੁਛ ਲੋਕ ਇਨਕਲਾਬ ਲਿਆ ਸਕਦੇ ਆ। ਇਨਕਲਾਬ ਆਇਆ ਹੀ ਕੁਛ ਲੋਕਾਂ ਦੇ ਨਾਲ ਦੇ ਅਲੱਗ ਚੱਲਣ ਨਾਲ ਹੈ, ਹੈ ਨਾ? ਅਤੇ ਉਹ ਚੀਜ਼ ਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇੱਕ ਹਾਰਬਿੰਗਰਸ ਜਾਂ ਕੀ ਕਵਾਂਗੇ ਉਹਨਾਂ ਨੂੰ, ਉਹ ਜਿਹੜੀ ਉਹ ਹੈ ਗੁਟਰਗੂੰ ਵਾਲੀ ਜਿਹੜੀ ਜਿਹੜਾ ਇੱਕ ਪੰਛੀ ਹੈਗਾ ਗ ਗਟਾਰ, ਹੈ ਨਾ, ਉਵੇਂ ਬਣ ਕੇ ਗਟਾਰਾਂ ਅਸੀਂ ਬੋਲੀਏ ਵੀ ਆਪਾਂ ਨੂੰ ਥੋੜ੍ਹਾ ਜਿਹਾ ਸੰਭਾਲ, ਆਪਣੀ ਸਾਂਭ ਸੰਭਾਲ ਵਾਪਿਸ ਕਰਾਂਗੇ ਤਾਂ ਹੀ ਅਸੀਂ ਸੰਭਲਾਂਗੇ ਅਤੇ ਸਾਡੀ ਜਿਹੜੀ ਕਾਇਨਾਤ ਹੈ ਇੰਨੀ ਸੋਹਣੀ, ਉਹਨੂੰ ਸੰਭਾਲ ਪਾਵਾਂਗੇ।
ਨੇਚਰ ਐਜੂਕੇਟਰ ਹੋ, ਰਿਸਰਚਰ ਵੀ ਹੋ, ਖਾਸ ਤੌਰ ਦੇ ਉੱਪਰ ਸੁਸਾਇਟੀ ਦੇ ਉੱਪਰ ਕਿੰਨਾ ਕੁ ਮਾੜੇ ਪ੍ਰਭਾਵ ਇਹਨਾਂ ਚੀਜ਼ਾਂ ਦੇ ਪੈ ਰਹੇ ਨੇ? ਤੁਸੀਂ ਦੇਖਿਆ ਹੋਵੇਗਾ ਕਿਹੜੇ ਕਿਹੜੇ ਜਿਵੇਂ ਮਤਲਬ ਕਮਿਊਨਿਟੀ ਦੇ ਉੱਪਰ ਕਿੰਨੇ ਕੁ ਮਾੜੇ ਪ੍ਰਭਾਵ ਇਸ ਚੀਜ਼ ਦੇ ਪੈ ਰਹੇ ਨੇ?
ਮੈਨੂੰ ਸਭ ਤੋਂ ਜ਼ਿਆਦਾ ਇਹਦਾ ਕਨੈਕਸ਼ਨ ਲੱਗਦਾ ਹੈਗਾ ਜਿਹੜੀ ਆਪਾਂ ਨੂੰ ਨਸ਼ੇ ਦੀ ਪ੍ਰੋਬਲਮ ਹੈ ਅਤੇ ਜਿਹੜੀ ਆਪਾਂ ਨੂੰ ਫਰਟੀਲਿਟੀ ਦੀ ਪ੍ਰੋਬਲਮ ਹੈ। ਇਹ ਸਭ ਤੋਂ ਵੱਡੇ ਦੋ ਇਸ਼ੂਜ਼ ਹੈਗੇ ਆ। ਅਤੇ ਜਿਹੜਾ ਬ੍ਰੇਨ ਡਰੇਨ ਆਪਾਂ ਕਹਿੰਦੇ ਹਾਂ ਵੀ ਪੰਜਾਬ ਦੇ ਵਾਸੀ ਪੰਜਾਬ 'ਚ ਨਹੀਂ ਰਹਿਣਾ ਚਾਹੁੰਦੇ, ਕਿਉਂ ਬਾਹਰ ਜਾਣਾ ਚਾਹੁੰਦੇ ਆ, ਇੱਥੇ ਕੀ ਸਮੱਸਿਆ, ਇੱਥੇ ਕੀ ਮਸਲਾ ਹੈ, ਹੈ ਨਾ? ਅਤੇ ਜਾ ਕੇ ਉੱਥੇ ਸਿਹਤਾਂ ਖਰਾਬ ਹੋ ਰਹੀਆਂ ਕਿਉਂਕਿ ਇੰਨੀ ਠੰਡ ਹੈ, ਉਹੋ ਜਿਹਾ ਮੌਸਮ ਨਹੀਂ ਹੈਗਾ। ਪਰ ਜੇ ਆਪਾਂ ਦੇਖੀਏ ਇਹਨੂੰ ਇੱਕ ਇੱਕ ਮੁੱਦਾ ਲੈ ਕੇ ਦੇਖੀਏ, ਜਦੋਂ ਆਪਾਂ ਸਾਂਭ ਸੰਭਾਲ ਤੋਂ ਵਿਛੜ ਗਏ, ਹੈ ਨਾ, ਟੁੱਟ ਗਏ, ਹੈ ਨਾ, ਅਸੀਂ ਆਪਣੇ ਆਪ ਨਾਲ ਹੀ ਟੁੱਟ ਗਏ। ਜਦੋਂ ਤੁਸੀਂ ਆਪਣੇ ਆਪ ਨਾਲ ਹੀ ਟੁੱਟੇ ਹੋ ਤਾਂ ਤੁਸੀਂ ਭਾਲੋਗੇ ਨਾ ਕੋਈ ਚੀਜ਼ ਉਹਨੂੰ ਕਵਰ ਅਪ ਕਰਨ ਨੂੰ, ਤਾਂ ਫਿਰ ਉਹ ਐਡਿਕਸ਼ਨ ਕਿਸੇ ਨਾ ਕਿਸੇ ਟਾਈਪ ਦਾ ਨਸ਼ਾ ਹੋਏਗਾ, ਹੈ ਨਾ? ਚਾਹੇ ਉਹ ਟੀ ਵੀ ਬਣ ਗਿਆ ਇੱਕ ਨਸ਼ਾ, ਚਾਹੇ ਉਹ ਫੋਨ ਬਣ ਗਿਆ, ਅਤੇ ਜਾਂ ਚਾਹੇ ਉਹ ਕੌਫੀ ਬਣ ਗਿਆ ਜਾਂ ਉਹ ਦਾਰੂ ਜਾਂ ਉਹ, ਮਤਲਬ ਮੈਂ ਸਾਰਿਆਂ ਨੂੰ ਇੱਕ ਮੰਨਦੀ ਹਾਂ ਕਿਉਂਕਿ ਉਹ ਇੱਕ ਤਰ੍ਹਾਂ ਦੀ ਫਿਲਿੰਗ ਇਨ ਦਾ ਗੈਪ ਹੈ, ਹੈ ਨਾ? ਸੌਰੀ, ਮੈਂ ਅੰਗਰੇਜ਼ੀ ਕਿਉਂਕਿ ਮੈਂ ਥੋੜ੍ਹੀ ਬਾਹਰ ਪੜ੍ਹੀ ਹੋਈ ਹਾਂ, ਪੰਜਾਬੀ 'ਚ ਇੰਨਾ ਉਹ ਨਹੀਂ ਹੈਗਾ ਹੱਥ ਤੇਜ਼। ਵੀ ਆਪਾਂ ਇੱਕ ਤਰ੍ਹਾਂ ਦੀ ਕੋਈ ਸਾਡੇ ਅੰਦਰ ਕਮੀ ਹੈ, ਉਹਨੂੰ ਪੂਰੀ ਕਰਨ ਦੇ ਵਾਸਤੇ ਆਪਾਂ ਕੀ ਕਰ ਰਹੇ ਹਾਂ? ਕੋਈ ਨਾ ਕੋਈ ਚੀਜ਼ ਲੱਭ ਰਹੇ ਹਾਂ, ਹੈ ਤਾਂ ਕੋਸ਼ਿਸ਼ ਆਪਣੇ ਆਪ ਨੂੰ ਮੁਕੰਮਲ ਕਰਨ ਦੀ। ਅਤੇ ਉਹ ਜੇ ਆਪਾਂ ਕੁਦਰਤ ਨਾਲ ਜੁੜਾਂਗੇ, ਉਹ ਸਾਡੀ ਆਪਣੇ ਆਪ ਸਾਰੀਆਂ ਜਿਹੜੀਆਂ ਈਵਨ ਇਮਿਊਨਿਟੀ, ਈਵਨ ਜਿਹੜੀ ਬਹੁਤ ਜ਼ਿਆਦਾ ਅੱਜ ਕੱਲ੍ਹ ਆਈ ਵੀ ਐਫ ਪ੍ਰੋਲੀਫਰੇਸ਼ਨ ਹੈਗੀ ਹੈ, ਬਹੁਤ ਜ਼ਿਆਦਾ ਹਰ ਜਗ੍ਹਾ ਆਈ ਵੀ ਐਫ ਕਲੀਨਿਕਸ ਖੁੱਲ੍ਹ ਰਹੇ ਕਿਉਂਕਿ ਫਰਟੀਲਿਟੀ ਡਾਊਨ ਹੋ ਗਈ ਹੈ, because ਆਪਾਂ ਕੁਦਰਤ ਤੋਂ ਟੁੱਟ ਗਏ, ਆਪਾਂ ਆਪਣੇ ਆਪ ਤੋਂ ਟੁੱਟ ਗਏ, ਜੋ ਮੈਂ ਕਹਿਣ ਦੀ ਕੋਸ਼ਿਸ਼ ਕਰ ਰਹੀ ਹਾਂ। ਨਸ਼ੇ ਇਸ ਲਈ ਹੈ, ਹੈ ਨਾ, ਅਤੇ ਬ੍ਰੇਨ ਡਰੇਨ ਇਸ ਲਈ ਹੈ, ਆਪਾਂ ਕੁਛ ਲੱਭ ਰਹੇ ਹਾਂ, ਉਹ ਬਾਹਰ ਜਾ ਕੇ ਮਿਲ ਜੂਗਾ। ਮੈਂ ਬਾਹਰ ਰਹਿ ਕੇ ਆਈ ਹਾਂ, ਬਾਹਰ ਨਹੀਂ ਮਿਲਦਾ, ਉਹ ਆਪਣੇ ਆਪ ਨਾਲ ਜੁੜਨ ਨਾਲ ਮਿਲੇਗਾ, ਕੁਦਰਤ ਨਾਲ, ਸਾਡੀ ਆਪਣੀ ਜਿਹੜਾ ਜਿੱਥੋਂ ਅਸੀਂ ਜੰਮਪਲ ਹੈ ਸਾਡੀ ਨਾ। ਜਿਵੇਂ ਮੈਂ ਇਹ ਗੱਲ ਨੂੰ ਬਹੁਤ ਹੁਣ ਸਮਝਿਆ, ਪਰਖਿਆ, ਬਾਹਰ ਜਾ ਕੇ ਵੀ ਸਿੱਖਿਆ ਵੀ ਜਿੱਥੇ ਤੁਹਾਡੇ ਪੁਰਖੇ ਜੀਂਦੇ ਸੀਗੇ।
ਉਹ ਜਿਹੜੀ ਮਿੱਟੀ ਸੀ, ਉਹਦੇ ਵਿੱਚ ਤੁਹਾਡੀ ਦਵਾਈ ਹੈ, ਉਹਦੇ ਵਿੱਚ ਤੁਹਾਡੀ ਦਾਰੂ ਹੈ, ਉਹਦੇ ਵਿੱਚ ਤੁਹਾਡਾ ਇਲਾਜ ਛੁਪਿਆ ਹੋਇਆ। ਉਹਦੀ ਬੋਲੀ 'ਚ, ਉਹਦੇ ਸੱਭਿਆਚਾਰ 'ਚ, ਉਹ ਪੇੜ ਪੌਦਿਆਂ 'ਚ, ਉਹ ਜਿਹੜੇ ਦਰੱਖਤ ਸੀ, ਹੈ ਨਾ, ਜਿਹੜੇ ਜੰਡ ਸੀ, ਉਹ ਕਿੱਥੇ ਹੈ ਹੁਣ? ਅਲੋਪ ਹੋ ਗਏ ਹੈ। ਉਹਨਾਂ 'ਚ ਸਾਡੀਆਂ ਦਵਾਈਆਂ, ਉਹ ਸਾਡਾ, ਅਸੀਂ ਉਹ ਕਿੰਨੇ ਸਾਲ ਉਹਦੇ ਥੱਲੇ ਬੈਠੇ ਹਾਂ, ਵਿਚਰੇ ਹਾਂ, ਸੋਚੋ ਸੈਂਕੜੋ ਸਾਲ। ਅਤੇ ਕਿੰਨੇ ਸਾਲ ਅਸੀਂ ਸੀਮੈਂਟ ਦੇ ਘਰਾਂ 'ਚ ਰਹੇ ਹਾਂ? ਘੱਟ ਤੋਂ ਘੱਟ, ਜ਼ਿਆਦਾ ਤੋਂ ਜ਼ਿਆਦਾ ਸੌ ਸਾਲ। ਸੀਮੈਂਟ ਸੌ ਸਾਲ ਪੁਰਾਣਾ। ਤਾਂ ਕਿਹੜਾ ਸਾਡੀ ਦਵਾਈ ਹੈ? ਕਿਹਨੇ ਸਾਨੂੰ ਇੰਨੀ ਦੇਰ ਮਤਲਬ ਚੰਗੇ ਰਵਾਂ ਰੱਖਿਆ ਸਾਡੀ ਸਿਹਤਾਂ ਨੂੰ?
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਵੀ ਅਰਬਨਾਈਜੇਸ਼ਨ ਜਿਹੜੀ ਹੈ ਸਾਨੂੰ ਤਬਾਹੀ ਵੱਲ ਇੱਕ ਤਰ੍ਹਾਂ ਲੈ ਕੇ ਜਾ ਰਹੀ ਹੈ ਨਾ। ਖਾਸ ਤੌਰ ਦੇ ਉੱਪਰ ਇਹ ਲਫ਼ਜ਼ ਅਸੀਂ ਯੂਜ਼ ਕਰ ਸਕਦੇ ਇਹਨਾਂ ਚੀਜ਼ਾਂ ਨੂੰ, ਕਿਉਂਕਿ ਅੰਦਰੂਨੀ ਕਮਜ਼ੋਰੀ ਸ਼ੁਰੂ ਹੋ ਗਈ, ਨਸ਼ਿਆਂ ਨੇ ਲਾਤੇ, ਜਾਂ ਫਿਰ ਜਿਹੜੀ ਕੁਦਰਤ ਹੈ ਉਸ ਤੋਂ ਦੂਰ ਹੋ ਗਏ। ਸੋ ਸਾਰਾ ਕੁਛ ਅਰਬਨਾਈਜੇਸ਼ਨ ਕਰਕੇ ਹੀ ਹੋਇਆ। ਕਮਿਊਨਿਟੀ ਜਿਹੜੀ ਬੈਕਡ੍ਰੌਪ ਤੇ ਚਲੀ ਗਈ, ਬੈਕ ਟੂ ਹੋਮ ਚਲੀ ਗਈ।
ਸੀ, ਮੈਂ ਹਰ ਚੀਜ਼ ਨਹੀਂ ਕਹੂੰਗੀ ਟੈਕਨੋਲੋਜੀ ਨੂੰ ਅਤੇ ਅਰਬਨਾਈਜੇਸ਼ਨ ਨੂੰ ਜੇ ਆਪਾਂ ਵੱਖ-ਵੱਖ ਦੇਖੀਏ ਵੀ ਟੈਕਨੋਲੋਜੀ ਹੁੰਦਾ ਵੀ ਕੋਈ ਚੀਜ਼ ਦਾ ਤੁਸੀਂ ਸਮਾਧਾਨ ਲੱਭ ਰਹੇ ਹੋ, ਹੈ ਨਾ। ਜਿਵੇਂ ਹੁਣ ਮੇਰੀ ਆਵਾਜ਼ ਪਤਾ ਨਹੀਂ ਤੁਹਾਡੇ ਰਾਹੀਂ ਕਿ ਕਿੰਨਾਂ ਕੋਲ ਪਹੁੰਚੇਗੀ, ਜੋ ਸ਼ਾਇਦ ਇਹਨੂੰ ਸੁਣਨਾ ਚਾਹੁੰਦੇ ਹੈ ਅਤੇ ਜੋ ਸ਼ਾਇਦ ਨਾ ਵੀ ਸੁਣਨਾ ਚਾਹੁੰਦੇ ਹੋਣ, ਬਟ ਪਹੁੰਚ ਰਹੀ ਹੈ, ਹੈ ਨਾ। ਉਵੇਂ ਹੀ ਮੈਂ ਬੈਠ ਕੇ ਕਿੰਨਾ ਕੁਛ ਸਿੱਖਿਆ ਹੈਗਾ, ਜੋ ਐ ਬੀਇੰਗ ਔਰਤ ਵੀ punjab 'ਚ ਪੈਦਾ ਹੋਈ, ਘੱਟ ਆਪਸ਼ਨਸ ਹੁੰਦੀਆਂ ਔਰਤਾਂ ਵਾਸਤੇ, ਬਟ ਇੰਟਰਨੈਟ ਦੇ ਰਾਹੀਂ ਬਹੁਤ ਲੋਕਾਂ ਨਾਲ ਸੰਪਰਕ ਹੋਇਆ, ਗਿਆਨ ਹੋਇਆ, ਹੈ ਨਾ। ਜੋ ਮੈਂ ਅੱਜ ਹਾਂ, ਉਹ ਸਾਰੀ ਟੈਕਨੋਲੋਜੀ ਦੇ ਬਦੌਲਤ ਵੀ ਹਾਂ। ਸੋ ਮੈਂ ਇਸ ਚੀਜ਼ ਨੂੰ ਨਕਾਰਦੀ ਨਹੀਂ, ਮੈਂ ਇਹ ਕਹਿੰਦੀ ਹਾਂ ਵੀ ਹਰ ਚੀਜ਼ ਨੂੰ ਬੈਲੈਂਸ 'ਚ ਆਪਾਂ ਲਈਏ, ਮਿਡਲ ਪਾਥ, ਹੈ ਨਾ, ਜੋ ਹੈਗਾ ਆਪਣਾ। ਅਤੇ ਗੁਰੂ ਨਾਨਕ ਦੀ ਇੱਕ ਗੱਲ ਮੈਨੂੰ ਬਹੁਤ ਕਿਸੇ ਨੇ ਸਾਖੀ 'ਚ ਸੁਣਾਈ ਸੀ ਕਿ ਕਿਸੇ ਨੇ ਪੁੱਛਿਆ ਗੁਰੂ ਨਾਨਕ ਜੀ ਨੂੰ, ਬਾਬੇ ਨਾਨਕ ਨੂੰ, ਵੀ ਤੁਸੀਂ ਕਿਉਂ ਉਦਾਸੀਆਂ 'ਤੇ ਘੁੰਮਦੇ ਰਹਿੰਦੇ ਹੋ, ਕਿਉਂ ਜਾਂਦੇ ਰਹਿੰਦੇ ਹੋ ਇੱਕ ਜਗ੍ਹਾ ਤੋਂ ਦੂਜੇ, ਤੁਸੀਂ ਥੱਕਦੇ ਨਹੀਂ, ਤੁਹਾਨੂੰ ਕੀ ਹੋਇਆ, ਮਸਲਾ ਕੀ ਹੈ? ਉਹ ਕਹਿੰਦੇ, ਮੈਂ ਆਪਣੇ ਵਰਗੇ ਪਾਲ ਰਿਹਾ। ਅਤੇ ਜੇ ਗੁਰੂ ਨਾਨਕ ਨੂੰ ਆਪਣੇ ਵਰਗਿਆਂ ਦੀ ਲੋੜ ਸੀ ਤਾਂ ਅਸੀਂ ਤਾਂ ਕੀ ਚੀਜ਼ ਹਾਂ? ਸਾਨੂੰ ਤਾਂ ਲੋੜ ਹੈ, ਹੈ ਨਾ, ਜਿਹਨੂੰ ਆਪਾਂ ਮੈਂ ਪ ਸ਼ੁਰੂ ਸ਼ੁਰੂਆਤ 'ਚ ਕਿਹਾ ਸੀ, ਉਹ ਪਰਿਵਾਰਿਕ, ਉਹ ਕਮਿਊਨਿਟੀ, ਉਹ ਇੱਕ ਸਾਂਝ, ਇੱਕ ਸੰਗਤ, ਹੈ ਨਾ, ਉਹਦੀ ਸਾਨੂੰ ਲੋੜ ਅਤੇ ਉਹ ਕਨੈਕਸ਼ਨ ਸਾਨੂੰ ਟੈਕਨੋਲੋਜੀ ਨਾਲ ਅੱਜ ਮੁਹੱਈਆ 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 ਹੋ ਸਕਦਾ। ਅਤੇ ਇਸ ਲਈ ਸਾਰੀ ਟੈਕਨੋਲੋਜੀ ਗਲਤ ਨਹੀਂ ਹੈ, ਪਰ ਜਿਹੜੀ ਜਿਹਦੇ ਨਾਲ ਆਪਾਂ ਹਰ ਕੱਚੇ ਨੂੰ ਪੱਕਾ ਕਰਨ ਦੀ ਜਿਹੜੀ ਖੇਡ ਬਣਾ ਲਈ। ਜਾਂ ਤੁਸੀਂ ਦੇਖੋ, ਜਦੋਂ, I don't know off topic ਜਾ ਰਿਹਾ, ਬਟ ਇੱਕ ਅਡਿਕਟਿਵ ਇੱਕ ਉਹਦੀ ਉਹਦੀ ਬੁਨਿਆਦ ਹੀ ਐਡਿਕਸ਼ਨ ਹੈ, ਜਿਹੜਾ ਟੀ ਵੀ ਹੈ ਅਤੇ ਜਿਹੜਾ ਯੂਟਿਊਬ, ਕੁਛ ਵੀ ਹੈ ਨਾ, ਨੈਟਫਲਿਕਸ, ਤੁਸੀਂ ਇੱਕ ਇੱਕ ਘੰਟਾ ਦੇਖ ਹੀ ਨਹੀਂ ਸਕਦੇ। ਉਹ ਬਿੰਜ ਵਾਚ ਹੁੰਦਾ, ਤੁਸੀਂ ਸੱਤ ਸੀਰੀਜ਼ ਹੈ ਤਾਂ ਸੱਤ ਦੇ ਸੱਤ ਦੇਖਣੇ ਆ। ਮਤਲਬ ਉਹ ਇੱਕ ਚੀਜ਼ ਹੈ ਹੈ ਨਾ, ਜਿਹੜੀ ਆਪਣੇ ਹੱਥ 'ਚ ਹੀ ਸਾ ਸਾਡੇ ਤੋਂ ਨਹੀਂ ਹੈ, ਉਹ ਆਪਾਂ ਉਹਨੂੰ ਬੈਲੈਂਸ ਨਹੀਂ ਕਰ ਪਾਉਂਦੇ। ਸੋ ਉਹੋ ਜਿਹੀਆਂ ਚੀਜ਼ਾਂ ਨੂੰ ਕਿਵੇਂ ਆਪਾਂ ਨੂੰ ਪਹਿਲਾਂ ਹੀ ਜਾਂ ਹਰ ਸੀਮੈਂਟ ਵਾਲੀ ਜਗ੍ਹਾ ਨੂੰ ਸਾਨੂੰ ਕਿਵੇਂ ਬੈਲੈਂਸ ਕਰਨਾ ਵੀ ਪਾਣੀ ਦੀ ਨਿਵਾਸ ਵਾਸਤੇ ਜਗ੍ਹਾ ਛੱਡਣੀ ਹੈ, ਜਾਂ ਜਿਹੜੇ ਪੁਰਾਣੇ ਵਹਿਣ ਹੁੰਦੇ ਸੀਗੇ ਉੱਥੇ ਤੁਸੀਂ ਹਾਈਵੇ ਬਣਾ ਲਏ। ਵੀ ਹੁਣ ਹਰ ਜਿਹੜੀ ਬੈਂਗਲੌਰ 'ਚ ਪ੍ਰੋਬਲਮ ਹੋ ਰਹੀ ਹੈ, ਉਹ ਇੱਥੇ ਬਹੁਤ ਛੇਤੀ ਆਏਗੀ, ਕਿਉਂਕਿ ਤੁਸੀਂ ਕੁਦਰਤੀ ਰਾਹ ਨੂੰ ਰੋਕ ਕੇ ਅਤੇ ਉੱਥੇ ਹਾਈਵੇ ਬਣਾ ਲਏ। ਉਹ ਕਿਵੇਂ ਬਣਾ ਲਏ ਤੁਸੀਂ? ਤੁਸੀਂ ਜ਼ਿਆਦਾ ਹੀ ਕੁਦਰਤ ਨਾਲੋਂ ਆਪਾਂ ਵੱਡੇ ਹਾਂ। ਜਿਹਨੇ ਆਪਣਾ ਇੱਕ ਫਲੱਡ ਪਲੇਨ ਲੈਣਾ ਹੈ, ਹੈ ਨਾ, ਕੀ ਉਹਨੂੰ ਪੰਜਾਬੀ 'ਚ ਕਵਾਂਗੇ, ਜਲ ਦਾ ਜਲਗਾਹਾ, ਹਾਂ, ਆਪਣਾ ਰਾਹ ਲੈਣਾ। ਜਿਹੜੇ ਵੈਟਲੈਂਡਸ ਹੈਗੇ ਆ, ਬਾਕੀ ਦਾ ਸਮਾਂ ਉਹ ਵੈਟਲੈਂਡਸ ਰਹਿੰਦੇ ਆ, ਜਲਗਾਹ ਰਹਿੰਦੇ ਆ, ਪਰ ਉਹ ਜਦੋਂ ਵੀ ਦਸ ਸਾਲ ਬਾਅਦ, ਵੀਹ ਸਾਲ ਬਾਅਦ ਉਹ ਬਾੜ ਆਉਂਦਾ ਹੈ, ਜਿਹੜਾ ਕੁਦਰਤੀ ਹੈ, ਉਹ ਆਪਣਾ ਦਸ ਕਿਲੋਮੀਟਰ ਅਤੇ ਲਾਅ 'ਚ ਲਿਖਿਆ ਹੋਇਆ, ਕਾਨੂੰਨ 'ਚ ਲਿਖਿਆ ਹੋਇਆ ਵੀ ਕੋਈ ਵੀ ਨਹਿਰ ਨੂੰ ਤੁਸੀਂ ਨਹੀਂ ਰੋਕ ਸਕਦੇ, ਉਹਨੂੰ ਤੁਹਾਨੂੰ ਥੋੜ੍ਹਾ ਜਿਹਾ ਰਾਹ ਛੱਡਣਾ ਪੈਂਦਾ। ਪਰ ਅਸੀਂ ਡੈਮ ਬਣਾ ਕੇ ਪੂਰੇ ਰੋਕ ਤੇ, ਜ਼ੀਰੋ ਕਰਤੇ। ਜਦੋਂ ਉਹਦਾ ਕੁਦਰਤੀ ਕੋਈ ਚੀਜ਼ ਆ ਰਹੀ ਹੈ, ਉਹਨੂੰ ਪਾਣੀ ਨੂੰ ਉੱਪਰੋਂ ਥੱਲੇ ਹੁੰਦਾ, ਤੁਸੀਂ ਥੱਲੋਂ ਉੱਪਰ ਜਾਓਗੇ ਲੈ ਕੇ ਤਾਂ ਉਹਦਾ ਕੋਈ ਨਾ ਕੋਈ ਨਤੀਜਾ ਤੁਹਾਨੂੰ ਉਲਟ ਤਾਂ ਮਿਲੇਗਾ ਕਦੇ ਨਾ ਕਦੇ ਨਾ। ਸੋ ਉਹ ਚੀਜ਼ ਹੈ ਵੀ ਆਪਾਂ ਨੂੰ ਆਪਣੇ ਜਿਹੜੇ ਪੁਰਖੇ ਸੀਗੇ, ਹੈ ਨਾ, ਇੱਕ ਆਪਣੀ ਇੱਕ ਵਿਰਾਸਤ, ਇੱਕ ਜਿਹਨੂੰ ਆਪਾਂ ਕਹਿੰਦੇ ਹਾਂ ਗੁੜ੍ਹਤੀ, ਜਿਹਨੂੰ ਆਪਾਂ ਕਵਾਂਗੇ ਇੱਕ ਸਾਡੇ ਸਾਡਾ ਇੱਕ ਗਿਆਨ ਸੀਗਾ। ਜਿਵੇਂ ਕਿਊਬਾ 'ਚ ਜਦੋਂ ਅਮਰੀਕਾ ਨੇ ਕਿਊਬਾ ਦੇ ਉੱਤੇ ਕੀ ਪਾਇਆ ਸੀਗਾ, ਉਹਨਾਂ ਨੂੰ ਰੋਕਤਾ ਵੀ ਅਸ ਅਸੀਂ ਕੋਈ ਵੀ ਸ਼ਿਪ ਜੇ ਕਿਊਬਾ ਰੁਕੇਗੀ, ਅਸੀਂ ਨਹੀਂ ਉਹਦੇ ਨਾਲ ਟਰੇਡ ਕਰਾਂਗੇ, ਤਾਂ ਕਿਊਬਾ ਨੂੰ ਕੋਈ ਵੀ ਪੈਟਰੋਲੀਅਮ ਪ੍ਰੋਡਕਟ ਆਉਣਾ ਬੰਦ ਹੋ ਗਿਆ। ਉਹਨਾਂ ਦੇ ਟਰੈਕਟਰ ਖੇਤਾਂ 'ਚ ਖੜ੍ਹੇ ਦੇ ਖੜ੍ਹੇ ਰਹਿ ਗਏ। ਤਾਂ ਉਹਨਾਂ ਨੇ ਜਾ ਕੇ ਆਪਣੇ ਜਿਹੜੇ ਬਲਦ ਸੀ, ਉਹਨਾਂ ਨਾਲ ਖੇਤੀ ਸ਼ੁਰੂ ਕੀਤੀ, ਹੈ ਨਾ। ਇਹ ਪੰਦਰਾਂ ਵੀਹ ਸਾਲ, ਪੱਚੀ ਸਾਲ ਪੁਰਾਣੀ ਗੱਲ ਹੈ, ਪਰ ਇਹਦਾ ਉਦਾਹਰਨ ਮੈਂ ਇਸ ਲਈ ਦੇ ਰਹੀ ਹਾਂ, ਉਹ ਗਏ ਕਿੱਥੇ? ਆਪਣੇ ਬਜ਼ੁਰਗਾਂ ਕੋਲ ਗਏ, ਸਾਨੂੰ ਸਿਖਾਓ, ਕਿਉਂਕਿ ਉਹਨਾਂ ਨੂੰ ਆਉਂਦਾ ਨਹੀਂ ਸੀਗਾ। ਸੋ ਕਿਤੇ ਨਾ ਕਿਤੇ ਜੋ ਸਾਡਾ, ਇਹ ਨਹੀਂ ਕਿ ਅੰਧ ਵਿਸ਼ਵਾਸ ਸਾਰਾ ਕੁਛ ਹੀ ਗ ਪੁਰਾਣਾ ਸਹੀ ਹੈ, ਇਹ ਵੀ ਨਹੀਂ ਹੈ। ਸਤੀ, ਹੈ ਨਾ, ਚਾਈਲਡ ਮੈਰਿਜ, ਇਹ ਸਾਰੀਆਂ ਚੀਜ਼ਾਂ ਵੀ ਪੁਰਾਣੀਆਂ ਸੀਗੀਆਂ, ਇਹ ਨਹੀਂ ਚੰਗੀਆਂ।
ਇਹ ਗੱਲ ਕੀਤੀ, ਇਹਦੇ ਤੇ ਮੈਂ ਆ ਰਿਹਾ ਹੁਣ ਵੀ ਜੋ ਹਾਲਾਤ ਅੱਜ ਕੱਲ੍ਹ ਬਣ ਗਏ ਆ, ਫਿਰ ਚਾਹੇ ਉਹ ਕੁੜੀਆਂ ਦੇ ਹੋਣ, ਲੇਡੀਜ਼ ਦੇ ਹੋਣ, ਹੈ ਨਾ, ਉਹ ਅਰਬਨਾਈਜੇਸ਼ਨ ਦਾ ਕਿੰਨਾ ਕੁ ਇਫੈਕਟ ਪਿਆ? ਕਿਉਂਕਿ ਅ, ਜੇ ਅਸੀਂ ਕਰ ਲਈਏ ਡਾਈਵੋਰਸ ਰੇਸ਼ੋ ਜਿਹੜੀ ਹੈਗੀ ਆ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਵੱਧ ਗਈ, ਉਹਦੇ ਖਾਸ ਤੌਰ ਦੇ ਉੱਤੇ ਕਿਹਦਾ ਅ, ਤੁਸੀਂ ਮੰਨਦੇ ਹੋ ਕਾਰਨ ਵੀ ਉਹ ਕਿਸ ਕਾਰਨ ਕਰਕੇ ਹੋ ਗਈ ਜ਼ਿਆਦਾ? ਕਿਉਂਕਿ ਹਾਂ, ਡਾਈਵੋਰਸ ਰੇਸ਼ੋ ਜਿਹੜੀ ਵੱਧ ਗਈ। ਦੂਸਰੇ ਪਾਸੇ ਟੌਪਿਕ ਆਫ ਨਹੀਂ, ਤੁਸੀਂ ਇਹੀ ਗੱਲ ਕੀਤੀ ਵੀ ਉਹ ਵਿਰਾਸਤ ਜਿਹੜੀ, ਇਹ ਵੀ ਵਿਰਾਸਤ ਸੀ ਵੀ ਉਸ ਟਾਈਮ ਦੇ ਉੱਪਰ ਅ, ਖੁਦ ਨੂੰ ਕਹਿ ਲਓ ਵੀ ਇੱਕ ਤਰ੍ਹਾਂ ਆਪਣੀ ਆਪਣੇ ਆਪ ਨੂੰ ਢੱਕ ਕੇ ਰੱਖਣਾ ਜਾਂ ਕਹਿ ਲਈਏ ਵੀ ਆਪ ਸਿਰ ਤੋਂ ਚੁੰਨੀ ਨਹੀਂ ਲਾਈ ਜਾਣੀ, ਹਰੇਕ ਤਰ੍ਹਾਂ ਦਾ ਜਿਹੜਾ ਅ, ਵਿਰਾਸਤ ਸੀ, ਲੈਗੇਸੀ ਸੀ, ਉਸ ਨੂੰ ਸਾਂਭ ਕੇ ਰੱਖਦੇ ਸੀ। ਅੱਜ ਕੱਲ੍ਹ ਉਹ ਚੀਜ਼ ਦਾ ਕਿੰਨਾ ਕੁ ਇਫੈਕਟ ਮਾੜਾ ਪੈ ਰਿਹਾ?
ਦੇਖੋ, ਮੈਂ ਹੰਢਾਇਆ ਹੈਗਾ ਇੱਕ ਔਰਤ ਹੋਣ ਕਰਕੇ ਸਾਰੇ ਜਿਹੜੇ ਸਾਰੀਆਂ ਜਿਹੜੀਆਂ ਪਾਬੰਦੀਆਂ ਲੱਗਦੀਆਂ ਹੈਗੀਆਂ ਸਾਡੇ ਪਰਿਵਾਰ 'ਚ ਸੀਗੀਆਂ ਅਤੇ ਮੈਂ ਉਹ ਬਹੁਤ ਨਜ਼ਦੀਕੀ ਦੇਖੀਆਂ। ਮੈਂ ਆਦਮੀਆਂ ਨੂੰ ਔਰਤਾਂ ਨੂੰ ਕੁੱਟਦੇ ਦੇਖਿਆ, ਹੈ ਨਾ, ਐਂਡ ਉਹ ਔਰਤ ਨੂੰ ਨਾਲ ਕਿਉਂ ਰਹਿਣਾ ਪੈ ਰਿਹਾ? ਕਿਉਂਕਿ ਉਹ ਡਿਵੋਰਸ ਨਹੀਂ ਲੈ ਸਕਦੀ, ਕਿਉਂਕਿ ਮਾਹੌਲ ਇਹੋ ਜਿਹਾ ਹੈ, ਡਿਵੋਰਸ ਅਲਾਊਡ ਨਹੀਂ ਹੈਗਾ, ਬਹੁਤ ਬੁਰਾ ਦੇਖਿਆ ਜਾਂਦਾ। ਇਹ ਮੈਂ ਨਜ਼ਦੀਕੀ ਦੇਖਿਆ, ਹੈ ਨਾ। ਮੇਰੀ ਮੈਂ ਇਸ ਲਈ ਇਸ ਗੱਲ ਨੂੰ, ਜਿਵੇਂ ਕਿਹਾ ਜਾਂਦਾ ਵੀ ਹੁਣ ਡਿਵੋਰਸ ਹੋ ਰਿਹਾ, ਮੈਂ ਬਿਲਕੁਲ ਇਹਦੇ ਨਾਲ ਰਾਜ਼ੀ ਨਹੀਂ ਹਾਂ ਕਿ ਇਹ ਅਰਬਨਾਈਜੇਸ਼ਨ ਦਾ ਇੱਕ ਗਲਤ ਇੰਪੈਕਟ ਹੈਗਾ, ਹੈ ਨਾ, ਕਿਉਂਕਿ ਔਰਤ ਨੂੰ ਕੁੱਟਣਾ, ਔਰਤ ਨੂੰ ਕਹਿਣਾ ਵੀ ਤੁਸੀਂ ਆਪਣਾ ਸਿਰ ਢੱਕੋ ਜਾਂ ਤੁਸੀਂ ਆਪਣੀਆਂ ਲੱਤਾਂ ਢੱਕੋ ਅਤੇ ਜੇ ਬਾਹਰ ਜਾਣਾ ਹੈਗਾ ਤਾਂ ਭਰਾ ਲੇਟ ਆ ਸਕਦਾ, ਭੈਣ ਨਹੀਂ ਆ ਸਕਦੀ, ਜਾਂ ਕੰਮ ਨਹੀਂ ਭੈਣ ਕਰ ਸਕਦੀ, ਮੁੰਡਾ ਕਰ ਸਕਦਾ, ਹੈ ਨਾ, ਅਤੇ ਇਸ ਲਈ ਕੰਮ ਨਹੀਂ ਕਰ ਸਕਦੀ, ਇਸ ਲਈ ਉਹ ਆਰਥਿਕ ਤੌਰ 'ਤੇ ਤੁਹਾਡੇ 'ਤੇ ਨਿਰਭਰ ਹੈ, ਇਸ ਲਈ ਤੁਸੀਂ ਜੋ ਮਰਜ਼ੀ ਕਰਾਓ, ਹੈ ਨਾ। ਚਾਹੇ ਉਹ ਜਿਵੇਂ ਮੇਰੇ ਨਾਲ ਹੋਇਆ, ਮੇਰੀ ਸਪੋਰਟਸ ਰੋਕ ਦਿੱਤੀਆਂ ਗਈਆਂ, ਹੈ ਨਾ, ਜਦੋਂ ਮੇਰੇ ਵਾਲਿਦ ਸਾਹਿਬ, ਪਿਤਾ ਜੀ ਦੀ ਡੈਥ ਹੋਈ, ਵੀ ਤੁਸੀਂ ਸ਼ੋਰਟਸ ਨਹੀਂ ਪਾਉਣੀਆਂ, ਹੈ ਨਾ, ਸਾਡੀ ਸਾਡੇ ਸਕੂਲ 'ਚ, ਹੈ ਨਾ, ਦਸਵੀਂ, ਗਿਆਰ੍ਹਵੀਂ, ਨੌਵੀਂ 'ਚ ਮਤਲਬ ਨਹੀਂ ਪਾਉਣੀ, ਕਿਹੋ ਜਿਹੀ ਪਾਬੰਦੀ ਹੈ। ਅਤੇ ਪਰ ਉਹ ਉਹਦਾ ਅਸਰ ਮੈਂਟਲ ਹੈਲਥ ਬਾ ਉਮਰ ਰਹਿੰਦਾ ਹੈ, ਹੈ ਨਾ। ਤਾਂ ਤੁਸੀਂ ਇੱਕ ਇਹ ਚੀਜ਼ ਨੂੰ ਜੋ ਅੱਜ ਕੱਲ੍ਹ ਚੱਲ ਰਿਹਾ ਹੈ, ਮੈਂ ਮੈਂਟਲ ਹੈਲਥ 'ਤੇ ਹੀ ਕੰਮ ਕਰਦੀ ਹਾਂ, ਕੁਦਰਤ ਦੇ ਨਾਲ ਕਿਵੇਂ ਆਪਾਂ ਆਪਣੇ ਆਪ ਨੂੰ ਕੁਦਰਤੀ ਤੌਰ 'ਤੇ ਸਟਰੋਂਗ ਬਣਾ ਸਕਦੇ ਹਾਂ, ਹੈ ਨਾ, ਮੈਂਟਲੀ, ਹੈ ਨਾ, ਇਹਦੇ 'ਤੇ ਹੀ ਮੇਰਾ ਕੰਮ ਹੈਗਾ। ਸੋ ਮੈਂ ਕਿਉਂਕਿ ਮੈਂ ਇਹਦੇ ਨਾਲ ਆਪ ਗੁਜ਼ਰੀ ਹਾਂ, ਹੈ ਨਾ, ਅਤੇ ਇਹ ਚੀਜ਼ ਇੱਕ ਜਿਵੇਂ ਆਪਾਂ ਕਹਿ ਲਈਏ ਵੀ ਡਿਵੋਰਸ ਹੋ ਰਹੇ ਆ, ਜ਼ਿਆਦਾ ਹੋ ਰਿਹਾ, ਇਹ ਤਾਂ ਹੈ ਵੀ ਇੱਕ ਚੋਇਸ ਆ ਗਈ ਵੀ ਹੁਣ ਬਹੁਤ ਚੋਇਸ ਹੈ, ਇੱਕ ਦੂਜੇ ਨਾਲ ਗੱਲ ਕਰ ਸਕਦੇ ਹਾਂ, ਠੀਕ ਹੈ। ਬਟ ਜਿਹੜਾ ਵਾਇਲੈਂਸ ਹੋ ਰਿਹਾ ਸੀ ਦਰਵਾਜ਼ਿਆਂ ਦੇ ਪਿੱਛੇ, ਉਹ ਵੀ ਹੁਣ ਖੁੱਲ੍ਹੇ। ਮੈਂ ਬਹੁਤ ਔਰਤਾਂ ਨੂੰ ਜਾਣਦੀ ਹਾਂ, ਬਹੁਤ ਭੈਣਾਂ ਨੂੰ ਜਾਣਦੀ ਹਾਂ ਜਿਹੜੀਆਂ ਸਟਰਗਲ ਕੀਤਾ ਉਹਨਾਂ ਨੇ ਦਸ ਸਾਲ ਜਾਂ ਵੀਹ ਸਾਲ, ਪੱਚੀ ਸਾਲ, ਉਸ ਤੋਂ ਬਾਅਦ ਜਾ ਕੇ ਉਹਨਾਂ ਨੇ ਲਿੱਤਾ ਹੈ। ਪਰ ਰੋਜ਼ ਕੁੱਟ ਖਾਂਦੇ ਸੀ ਜਾਂ ਦੋ ਦੂਜੇ ਦਿਨ ਜਾਂ ਤੀਜੇ ਦਿਨ, ਅਤੇ ਫਿਰ ਰੋਟੀ ਦੀ ਥਾਲੀ ਲੈ ਕੇ ਚਲੇ ਜਾਣਾ। ਮਤਲਬ ਕਿੰਨੇ ਤੁਸੀਂ ਆਦਮੀ ਜਾਣਦੇ ਹੋ, ਭਰਾ ਜਾਣਦੇ ਹੋ, ਜਿਨ੍ਹਾਂ ਨੇ ਕੁੱਟ ਖਾ ਕੇ ਆਪਣੀ ਬੀਵੀਆਂ ਤੋਂ ਜਾਂ ਆਪਣੀ ਵਹੁਟੀਆਂ ਤੋਂ, ਅਤੇ ਉਹ ਫਿਰ ਵੀ ਮਤਲਬ ਉਹ ਨਹੀਂ ਹੁੰਦਾ ਸੀ ਨਾ। ਸੋ ਇੱਕ ਪਤਾ ਨਹੀਂ ਇਹ ਇੱਕ ਟੈਂਡੈਂਸੀ ਜਿਹੀ ਬਣ ਗਈ ਹੈ ਬੋਲਣ ਦੀ ਕਿ ਡਾਈਵੋਰਸ ਇਸ ਲਈ ਹੋ ਰਿਹਾ ਕਿਉਂਕਿ ਅਰਬਨਾਈਜੇਸ਼ਨ ਹੈ, ਹੈ ਨਾ? ਬਟ ਕੋਈ ਚੀਜ਼ ਕਿਤੇ ਨਾ ਕਿਤੇ ਕਿਸੇ 'ਤੇ ਵੀ ਹੱਥ ਉਠਾਉਣਾ, ਆਪਾਂ ਚੁਰਾਸੀ ਨੂੰ ਗਲਤ ਕਿਉਂ ਮੰਨਦੇ ਹਾਂ? ਉਹਨਾਂ ਨੇ ਹੱਥ ਉਠਾਇਆ ਸਾਡੀ ਸੇਕਰਡ ਸ਼ਰਾਈਨ 'ਤੇ, ਸਾਡੀਆਂ ਔਰਤਾਂ 'ਤੇ, ਸਾਡੇ ਜਦੋਂ ਜੋ ਵੀ ਅਟਰੋਸਿਟੀਜ਼ ਹੁੰਦੀਆਂ ਔਰਤਾਂ 'ਤੇ ਹੀ ਕੱਢੀਆਂ ਜਾਂਦੀਆਂ, ਹੈ ਨਾ, ਉਹਨਾਂ ਨੂੰ ਪ੍ਰੋਪਰਟੀ ਮੰਨ ਕੇ, ਤਾਂ ਆਪਾਂ ਕਿਉਂ ਦੁਖੀ ਹੁੰਦੇ ਹਾਂ? ਉਹ ਗਲਤ, ਪਰ ਜਦੋਂ ਬੰਦ ਦਰਵਾਜ਼ੇ ਦੇ ਪਿੱਛੇ ਹੋ ਰਿਹਾ, ਉਹ ਸਹੀ ਹੈ।
ਸੋ ਖਾਸ ਗੱਲਾਂ ਬਾਤਾਂ ਸੀ ਕਿਉਂਕਿ ਇੱਕ ਪਾਸੇ ਕਿਵੇਂ ਕੁਦਰਤ ਨੂੰ ਬਚਾਇਆ ਜਾ ਸਕਦਾ ਔਰ ਕੁਦਰਤ ਨੂੰ ਕੁਦਰਤ ਦੇ ਨਾਲ ਹੀ ਉਹ ਚੀਜ਼ਾਂ ਨੂੰ ਜੋੜ ਕੇ ਦੇਖਿਆ ਜਾਂਦਾ, ਜਾਂ ਕਹਿ ਲਈਏ ਵੀ ਜਿਵੇਂ ਪਾਣੀ ਦਾ ਪੱਧਰ ਘਟਣਾ ਔਰ ਕਿਵੇਂ ਜਿਹੜੀ ਸੁਸਾਇਟੀ ਦੇ ਵਿੱਚ ਅਰਬਨਾਈਜੇਸ਼ਨ ਆਉਣੀ, ਸੋ ਵੱਖ-ਵੱਖ ਤਰੀਕੇ ਦੇ ਇੰਪੈਕਟ ਨੇ, ਕਿਹੜੇ ਨੈਗੇਟਿਵ ਨੇ, ਕਿਹੜੇ ਪੋਜ਼ੀਟਿਵ ਨੇ, ਉਹਦੇ ਬਾਰੇ ਖਾਸ ਗੱਲਬਾਤ ਜਿਹੜੀ ਹੈਗੀ ਉਹ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।